ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਚਾਰ ਵੱਡੀਆਂ ਅਪਡੇਟਾਂ ਸ਼ੇਅਰ ਕੀਤੀਆਂ ਗਈਆਂ ਹਨ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹੁਣ 1 ਸਤੰਬਰ ਤੋਂ ਹੋਣ ਜਾ ਰਹੇ ਹਨ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵਿੱਚ ਚਾਰ ਵੱਡੇ ਬਦਲਾਅ। ਸੋ ਪਹਿਲੇ ਵੱਡੇ ਬਦਲਾਅ ਦੀ ਗੱਲ ਕਰੀਏ ਤੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਜਿਹੜੇ ਵੀ ਪੰਜਾਬੀ ਭਾਰਤੀ ਕੈਨੇਡਾ ਦੇ ਵਿੱਚ LMI work permit ਲੈਣਾ ਚਾਹੁੰਦੇ ਹਨ, ਚਾਹੇ ਉਹ ਟੂਰਿਸਟ ਵੀਜ਼ੇ ਦੇ ਉੱਤੇ ਗਏ ਹੋਏ ਹਨ ਜਾਂ ਫਿਰ ਉਹਨਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਹਨ ਤੇ ਉਹ ਹੁਣ ਆਪਣਾ ਵਰਕ ਪਰਮਿਟ ਦੁਬਾਰਾ ਤੋਂ LMI ਦੇ ਥਰੂ ਲੈਣਾ ਚਾਹੁੰਦੇ ਹਨ, ਤੇ ਮਿਨੀਮਮ ਬੇਸ ਦੇ ਵਿੱਚ ਭਾਰੀ ਵਾਧਾ ਕਰ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹੁਣ ਓਨਟਾਰੀਓ ਸੂਬੇ ਦੇ ਵਿੱਚ ਜੇਕਰ ਤੁਸੀਂ LMI ਲੈਣੀ ਹੈ ਤੇ ਤੁਹਾਨੂੰ ਆਪਣੇ EMPLOYER ਤੋਂ $34.7 ਲੈਣੇ ਪੈਣਗੇ। ਜੀ ਹਾਂ, ਮਿਨੀਮਮ ਵੇਜ ਦੇ ਵਿੱਚ ਭਾਰੀ ਵਾਧਾ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਕਿਊਬਿਕ ਦੇ ਵਿੱਚ ਵੀ ਜਿਹੜਾ ਕਿ ਵਾਧਾ ਕਰ ਦਿੱਤਾ ਗਿਆ ਹੈ, $32 ਤੋਂ ਲੈ ਕੇ $34 ਤੱਕ ਜਿਹੜੇ ਕਿ ਪੇਮੈਂਟ ਲੈਣੀ ਪਵੇਗੀ। ਇਸ ਤੋਂ ਇਲਾਵਾ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਵੀ ਜਿਹੜਾ ਕਿ $28 ਤੋਂ ਲੈ ਕੇ $30 ਕਰ ਦਿੱਤੇ ਗਏ ਹਨ। ਸੋ ਇੰਨੀ ਤਨਖਾਹ ਤੁਹਾਨੂੰ ਜਿਹੜੀ ਕਿ ਜੇਕਰ ਤੁਸੀਂ ਕਿਸੇ ਤੋਂ LMI ਲੈਂਦੇ ਹੋ ਤੇ ਉਸ ਨੂੰ ਤੁਹਾਨੂੰ ਦੇਣੀ ਪਵੇਗੀ। ਸੋ ਜਿਹੜਾ ਕਿ ਹੁਣ ਪੱਕੇ ਤੌਰ ਦੇ ਉੱਤੇ ਹੀ LMI work permit ਬੰਦ ਕਰਨ ਦਾ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਜਿਹੜੇ ਵੀ ਹੁਣ ਪੰਜਾਬੀ ਭਾਰਤੀ ਕੈਨੇਡਾ ਦੇ ਵਿੱਚ ਰਹਿ ਰਹੇ ਹਨ, ਉਹਨਾਂ ਦੇ ਲਈ ਇੱਕ ਹੋਰ ਨਵਾਂ ਦਰਵਾਜ਼ਾ ਤੇ ਨਵਾਂ ਪ੍ਰੋਗਰਾਮ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਖੋਲ੍ਹਿਆ ਜਾ ਰਿਹਾ ਹੈ, ਜਿਸ ਦਾ ਨਾਮ ਦੀ Economic Mobility Pathway Pilot Program ਰੱਖਿਆ ਗਿਆ ਹੈ। ਇਸ ਪ੍ਰੋਗਰਾਮ ਦੇ ਤਹਿਤ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਜਿਹੜੇ ਸਕਿਲਡ ਵਰਕਰ ਆ, ਇਸ ਤੋਂ ਇਲਾਵਾ ਜਾਂ ਫਿਰ ਜਿਹੜੇ ਹੈਲਥ ਕੇਅਰ ਦੇ ਨਾਲ ਸੰਬੰਧ ਰੱਖਦੇ ਆ ਜਾਂ ਫਿਰ ਟ੍ਰੇਡ ਦੇ ਨਾਲ ਸੰਬੰਧ ਰੱਖਦੇ ਆ, ਸੋ ਇਹ ਤਿੰਨ ਕੈਟੇਗਰੀਆਂ ਦੇ ਵਿੱਚ ਵੱਧ ਤੋਂ ਵੱਧ PR ਦਿੱਤੀ ਜਾਵੇਗੀ। ਸੋ ਜਿਹੜੇ ਵੀ ਹੁਣ ਸਕਿੱਲ ਵਰਕਰ ਆ, ਚਾਹੇ ਇਸ ਤੋਂ ਇਲਾਵਾ ਉਹ ਟ੍ਰੇਡ ਅਤੇ ਹੈਲਥ ਕੇਅਰ ਦੇ ਨਾਲ ਸੰਬੰਧ ਰੱਖਦੇ ਆ, ਉਹਨਾਂ ਨੂੰ ਆਸਾਨੀ ਦੇ ਨਾਲ ਹੁਣ ਆਉਣ ਵਾਲੇ ਸਮੇਂ ਦੇ ਵਿੱਚ PR ਮਿਲ ਜਾਵੇਗੀ। ਇਸ ਤੋਂ ਬਾਅਦ ਹੁਣ ਕੈਨੇਡਾ PR ਦੇ ਚਾਹਵਾਨਾਂ ਦੇ ਲਈ ਵੀ ਵੱਡੀ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ। ਦਰਅਸਲ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਜਿੱਥੇ ਹੁਣ ਆਉਣ ਵਾਲੇ 3 ਸਾਲਾਂ ਦੇ ਦੌਰਾਨ PR ਦੇ ਕੋਟੇ ਨੂੰ ਘਟਾਉਣ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਤਹਿਤ ਸਾਲ 2026 ਅਤੇ 27 ਦੇ ਵਿੱਚ 3.5 ਲੱਖ ਤੋਂ ਲੈ ਕੇ 4 ਲੱਖ ਦੇ ਵਿਚਕਾਰ ਹੀ ਲੋਕਾਂ ਨੂੰ PR ਮਿਲਣੀ ਸੀ, ਪਰ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ PR ਦੇ ਅੰਕੜੇ ਜਿਹੜੇ ਬਦਲ ਦਿੱਤੇ ਗਏ ਹਨ, ਜਿਸ ਦੇ ਤਹਿਤ ਹੁਣ ਕੈਨੇਡਾ ਦੇ ਵਿੱਚ PR ਜਿਹੜੀ ਹੈ ਉਹ ਹੁਣ ਆਬਾਦੀ ਦੇ ਹਿਸਾਬ ਦੇ ਨਾਲ ਦਿੱਤੀ ਜਾਵੇਗੀ। ਜੀ ਹਾਂ, ਜਿੰਨੀ ਕੈਨੇਡਾ ਦੀ ਆਬਾਦੀ ਹੋਵੇਗੀ ਉਸ ਦਾ 1% ਹੁਣ ਜਿਹੜਾ ਕਿ PR ਦਿੱਤੀ ਜਾਵੇਗੀ। ਜਿਵੇਂ ਕਿ ਕੈਨੇਡਾ ਦੇ ਵਿੱਚ ਇਸ ਸਮੇਂ 4.5 ਕਰੋੜ ਤੋਂ ਵੱਧ ਆਬਾਦੀ ਹੈ ਤੇ ਜੇਕਰ ਇਹ ਆਬਾਦੀ ਹੋਰ ਵੱਧਦੀ ਹੈ, ਸੋ ਇਸ ਹਿਸਾਬ ਨਾਲ 4.5 ਲੱਖ ਲੋਕਾਂ ਨੂੰ PR ਮਿਲੇਗੀ ਤੇ ਜੇਕਰ ਇਹ ਆਬਾਦੀ ਜਿਹੜੀ 5 ਕਰੋੜ ਤੱਕ ਪਹੁੰਚ ਜਾਂਦੀ ਹੈ ਤੇ ਇਸ ਤਰ੍ਹਾਂ 5 ਲੱਖ ਲੋਕਾਂ ਨੂੰ ਹੁਣ PR ਦਿੱਤੀ ਜਾਵੇਗੀ। ਸੋ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦਾ ਕਹਿਣਾ ਹੈ ਕਿ ਲਗਾਤਾਰ ਕੈਨੇਡਾ ਦੇ ਵਿੱਚ ਕੱਚੇ ਪ੍ਰਵਾਸੀਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਜਿਸ ਦੇ ਕਾਰਨ ਹੁਣ PR ਦੇ ਅੰਕੜੇ ਨੂੰ ਵੀ ਆਉਣ ਵਾਲੇ ਸਾਲਾਂ ਦੇ ਦੌਰਾਨ ਵਧਾਉਣਾ ਜ਼ਰੂਰ ਪਵੇਗਾ। ਇਸ ਤੋਂ ਇਲਾਵਾ ਹੁਣ ਆਖਰੀ ਅਪਡੇਟ ਦੀ ਗੱਲ ਕਰੀਏ ਤੇ ਕੈਨੇਡਾ ਦੇ ਵਿੱਚ ਟੂਰਿਸਟ ਵੀਜ਼ਾ ਅਤੇ ਸਟੂਡੈਂਟ ਵੀਜ਼ਾ ਤੇ ਜਾਣ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਵੀ ਵੱਡੀ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ, ਜਿੱਥੇ ਕਿ ਪਿਛਲੇ ਸਮੇਂ ਦੇ ਦੌਰਾਨ ਕੈਨੇਡਾ ਦੇ ਵਿੱਚ ਕਾਫੀ ਲੰਮਾ ਸਮਾਂ ਜਿਹੜਾ ਕਿ ਪ੍ਰੋਸੈਸਿੰਗ ਟਾਈਮ ਦਾ ਹੋ ਚੁੱਕਾ ਸੀ, ਜਿਸ ਦੇ ਕਾਰਨ ਟੂਰਿਸਟ ਵੀਜ਼ਾ ਅਤੇ ਸਟੂਡੈਂਟ ਵੀਜ਼ਾ ਦੇ ਉੱਤੇ ਜਾਣ ਦੇ ਚਾਹਵਾਨ ਪੰਜਾਬੀਆਂ ਨੂੰ ਲੰਮਾ ਸਮਾਂ ਜਿਹੜਾ ਕਿ ਇੰਤਜ਼ਾਰ ਕਰਨਾ ਪੈਂਦਾ ਸੀ। ਪਰ ਹੁਣ ਸਾਲ 2025 ਦੇ ਵਿੱਚ ਜਿਹੜੇ ਮਹੀਨੇ ਹੁਣ ਚੱਲ ਰਹੇ ਹਨ, ਅਗਸਤ ਅਤੇ ਸਤੰਬਰ ਮਹੀਨੇ ਤੱਕ ਜਿਹੜਾ ਕੈਨੇਡਾ ਦੇ ਵੱਲੋਂ ਪ੍ਰੋਸੈਸਿੰਗ ਟਾਈਮ ਦੇ ਵਿੱਚ ਹੋਰ ਕਟੌਤੀ ਕੀਤੀ ਜਾਵੇਗੀ ਤੇ ਸਾਰੀਆਂ ਹੀ ਜਿੰਨੀਆਂ ਐਪਲੀਕੇਸ਼ਨਾਂ ਲੱਗਣਗੀਆਂ ਉਹਨਾਂ ਦਾ ਜਿਹੜਾ ਪ੍ਰੋਸੈਸ ਆ ਉਹ ਸਿਰਫ 10 ਤੋਂ 12 ਦਿਨ ਦੇ ਵਿੱਚ ਹੀ ਪ੍ਰੋਸੈਸ ਕਰ ਲਿਆ ਜਾਵੇਗਾ ਤੇ ਇਸ ਤੋਂ ਬਾਅਦ ਜਿਹੜਾ ਕਿ ਵੀਜ਼ਾ ਅਪਰੂਵ ਕਰ ਦਿੱਤਾ ਜਾਵੇਗਾ। ਸੋ ਲਗਾਤਾਰ ਕੈਨੇਡਾ ਦੇ ਵਿੱਚ ਜਿਹੜੇ ਹੁਣ ਪੰਜਾਬੀ ਭਾਰਤੀ ਜਾਣਾ ਚਾਹੁੰਦੇ ਆ, ਉਹਨਾਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ ਕਿ ਹੁਣ ਬਹੁਤ ਘੱਟ ਦਿਨਾਂ ਦੇ ਵਿੱਚ ਜਿਹੜਾ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਦੌਰਾਨ ਟੂਰਿਸਟ ਵੀਜ਼ਾ ਅਤੇ ਇਸ ਤੋਂ ਇਲਾਵਾ ਸਟੂਡੈਂਟ ਵੀਜ਼ਾ ਜਾਰੀ ਕਰਨ ਦੀ ਉਮੀਦ ਲਗਾਈ ਜਾ ਰਹੀ ਹੈ, ਕਿਉਂਕਿ ਇਸ ਵੇਲੇ ਵੀ ਜਿਹੜਾ ਪ੍ਰੋਸੈਸਿੰਗ ਟਾਈਮ ਹੈ ਨਵੀਆਂ ਐਪਲੀਕੇਸ਼ਨਾਂ ਨੂੰ ਕਾਫੀ ਜ਼ਿਆਦਾ ਘੱਟ ਲੱਗ ਰਿਹਾ ਹੈ।